ਹਰ ਕਾ ਨਾਮ ਧਿਆਇ ਕੇ ਹੋਰਿਆ ਭਾਈ, ਕਰਮ ਖੰਦੇ ਪਾਈਏ ਰੁੱਤ ਸੁਹਾ। ਰਾਮ ਨਾਮ। ਸ਼ਲੋਕ। ਕਾਮ ਕ੍ਰੋਧ ਲੋਭ ਮੋਹ ਬਿਨਸ ਜਾਇ ਅਹੰਗੇ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ। ਅਜਮਤ ਬਾਬਰੀ ਕਰ ਆਪ ਜਨ ਪਾਏ ਰੋਜ਼ ਸੰਭਟ ਕੇ ਤੇਰੇ ਨਾਮ ਚਾਹੀਦਾ ਸੋਈ ਕਥੋਂ ਤੇ ਮੈਂ ਬਸ ਪਾਵੇ।
ਅੱਜ ਮੇਰੇ ਅਜੀਜ਼ ਦੋਸਤ, ਸਾਡੇ ਕੌਂਸਲਰ ਜਰਨੈਲ ਸਿੰਘ ਢੋਟ ਜੀ ਦੇ ਮਾਤਾ ਸੁਖਵੰਤ ਕੌਰ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਸਾਡੇ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ, ਬੁੱਧੀ, ਸੁਮੱਤ ਬਖਸ਼ਣ ਤੇ ਪਰਮਾਤਮਾ ਸਰਬੱਤ ਦਾ ਭਲਾ ਕਰੇ।
ਦੇਖੋ ਜੀ, ਮਾਵਾਂ ਠੰਡੀਆਂ ਛਾਵਾਂ ਔਰ ਮਾਂ-ਬਾਪ ਦਾ ਸਿਰ ਤੇ ਆਸ਼ੀਰਵਾਦ ਹੋਣਾ ਇੱਕ ਬਹੁਤ ਵੱਡਾ ਜਿਹੜੀ ਹੈ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ। ਅੱਜ ਦੇ ਦਿਨ ਸਾਡੇ ਬੜੇ ਹੀ ਪਿਆਰੇ ਕੌਂਸਲਰ ਸਰਦਾਰ ਜਰਨੈਲ ਸਿੰਘ ਢੋਟ ਜੀ ਦੇ ਮਾਤਾ ਜੀ ਦਾ ਐਸਾ ਅਚਾਨਕ ਚਲੇ ਜਾਣਾ, ਅੱਜ ਦੀ ਇਸ ਦੁੱਖ ਦੀ ਘੜੀ 'ਚ ਸਾਰਾ ਸ਼ਹਿਰ ਜਿਹੜਾ ਉਮੜ ਕੇ ਆਇਆ ਔਰ ਮੈਂ ਦੇਖ ਰਿਹਾ ਕਿ ਜਰਨੈਲ ਨੇ ਬਹੁਤ ਜ਼ਿਆਦਾ ਪਿਆਰ ਜਿਹੜਾ ਲੋਕਾਂ ਨਾਲ ਪਾਇਆ। ਮਗਰ ਇਹ ਇਹ ਸ੍ਰਿਸ਼ਟੀ ਦਾ ਨਿਯਮ ਹੈ ਕਿ ਜੋ ਜੀਵ, ਜੋ ਪ੍ਰਾਣੀ ਦੁਨੀਆ ਤੇ ਆਇਆ, ਉਹਨੇ ਇੱਕ ਨਾ ਇੱਕ ਦਿਨ ਜਿਹੜਾ ਉਹ ਛੱਡ ਕੇ ਜਾਣਾ। ਉਹ ਕਹਿੰਦੇ ਨਾ ਕਿ ਜਿਹੜਾ ਜੀਣਾ ਹੈ, ਉਹ ਝੂਠ ਹੈ ਤੇ ਮਰਨਾ ਸੱਚ ਹੈ। ਸੋ ਮਗਰ ਜਿਸ ਪਰਿਵਾਰ ਦਾ ਜੀ ਜਦੋਂ ਚਲਾ ਜਾਂਦਾ, ਉਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਪੈਂਦਾ। ਮਗਰ ਅੱਜ ਇਸ ਦੁੱਖ ਦੀ ਘੜੀ 'ਚ ਸਾਰਾ ਸ਼ਹਿਰ ਔਰ ਮੈਂ ਵੀ ਇੱਥੇ ਖਾਸ ਤੌਰ ਤੇ ਜਰਨੈਲ ਸਿੰਘ ਜੀ ਔਰ ਉਹਨਾਂ ਦੇ ਪਰਿਵਾਰ ਨੂੰ ਅਸੀਂ ਹੌਸਲਾ ਦੇਣ ਲਈ ਆਏ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਕਰਦੇ ਹਾਂ ਕਿ ਜਿਹੜੀ ਦਿਵੰਗਤ ਆਤਮਾ ਹੈ, ਜਿਹੜੀ ਵਿਛੜੀ ਹੋਈ ਆਤਮਾ ਹੈ, ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਔਰ ਪਿੱਛੋਂ ਜਿਹੜਾ ਪਰਿਵਾਰ ਹੈ ਉਹਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ। ਧੰਨਵਾਦ।
ਅੱਜ ਅਸੀਂ ਆਪਣੇ ਮਾਤਾ ਸੁਖਵੰਤ ਕੌਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਨ ਆਏ ਹਾਂ ਔਰ ਅਰਦਾਸ 'ਚ ਸ਼ਾਮਲ ਹੋਏ ਹਾਂ। ਜਰਨੈਲ ਸਿੰਘ ਢੋਟ ਨਾਲ ਸਾਡੇ ਬਹੁਤ ਪੁਰਾਣੇ ਪਰਿਵਾਰਕ ਸੰਬੰਧ ਨੇ। ਭਰਾ ਹੈ ਸਾਡਾ ਛੋਟਾ, ਬਹੁਤ ਸਾਲਾਂ ਤੋਂ ਅਸੀਂ ਜੁੜੇ ਹਾਂ। ਮਾਤਾ ਜੀ ਦੀ ਯਕਦਮ ਤਬੀਅਤ ਖਰਾਬ ਹੋਣ ਕਰਕੇ ਮਹੀਨਾ ਕੁ ਪਹਿਲਾਂ ਬੱਚਿਆਂ ਨੇ ਬਹੁਤ ਜ਼ੋਰ ਲਾਇਆ, ਪਰ ਉਸ ਮਾਲਕ ਦਾ ਹੁਕਮ ਹੈ, ਜਿੰਨੇ ਸਵਾਸਾਂ ਦੀ ਪੂੰਜੀ ਲਿਖ ਕੇ ਭੇਜਿਆ ਸੀਗਾ। ਸੋ ਮਾਤਾ ਜੀ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਨੇ। ਇਹੀ ਅਰਦਾਸ ਕੀਤੀ ਹੈ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਕਾਲ ਪੁਰਖ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਅੱਜ ਸਾਰੇ ਅਸੀਂ ਆਮ ਪਾਰਟੀ ਵੱਲੋਂ ਵੀ, ਸ਼ਹਿਰ ਦੇ ਪਤਵੰਤੇ ਸੱਜਣ, ਬਹੁਤ ਸਾਰੀਆਂ ਸ਼ਖਸੀਅਤਾਂ, ਰਿਸ਼ਤੇਦਾਰ, ਸੱਜਣ ਪਿਆਰੇ ਅੱਜ ਇਸ ਅੰਤਮ ਅਰਦਾਸ ਸ਼ਾਮਲ ਹੋ ਕੇ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਕਿ ਮਾਤਾ ਜੀ ਨੂੰ ਅਕਾਲ ਪੁਰਖ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਧੰਨਵਾਦ।